ਸਾਲਾ ਭਣੋਈਆ ਚਿੱਟਾ ਵੇਚਣ, ਸਾਲਾ ਭਣੋਈਆ। ਓ ਮੇਰੇ ਦੋਸਤੋ, ਮੇਰੇ ਭਰਾਓ, ਸਾਲਾ ਭਣੋਈਆ ਚਿੱਟਾ ਵੇਚਣ ਤੇ ਮਿੱਟੀ 'ਚ ਰੁਲ ਗਏ ਪੁੱਤ ਨਗੀਨੇ ਪੰਜਾਬ ਦੇ, ਪੰਜਾਬ ਦੇ ਪੁੱਤ ਨਗੀਨੇ ਮਿੱਟੀ 'ਚ ਰੁਲ ਗਏ ਨੇ।
ਪੰਜਾਬ ਦੀ ਸਿਆਸਤ 'ਚ ਨਸ਼ਾ ਸਭ ਤੋਂ ਵੱਡਾ ਮਸਲਾ ਹੈ। ਇਸੇ ਗੱਲ ਦਾ ਜ਼ਿਕਰ ਜਗਮੀਤ ਬਰਾੜ ਦੀ ਪੰਜਾਬੀਅਤ ਮਹਾਕੁੰਭ ਰੈਲੀ ਦੇ ਵਿੱਚ ਵੀ ਕੀਤਾ ਗਿਆ। ਬਰਾੜ ਨੇ ਆਪਣੀ ਰੈਲੀ 'ਚ ਨਸ਼ੇ ਦੇ ਮੁੱਦੇ ਨੂੰ ਵੱਡੇ ਪੱਧਰ ਤੇ ਉਭਾਰਿਆ। ਉਹਨਾਂ ਸਿਰਫ ਸੱਤਾ ਧਿਰ ਸ਼੍ਰੋਮਣੀ ਅਕਾਲੀ ਦਲ ਤੇ ਤਿੱਖੇ ਹਮਲੇ ਨਹੀਂ ਕੀਤੇ, ਬਲਕਿ ਕਾਂਗਰਸ ਨੂੰ ਵੀ ਨਹੀਂ ਬਖਸ਼ਿਆ।
ਬਾਦਲ ਵੀ ਇਹ ਕਹਿੰਦਾ ਸੀਬੀਆਈ ਇਨਕੁਆਇਰੀ ਨਾ ਹੋਵੇ ਤੇ ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦਾ ਸੀਬੀਆਈ ਇਨਕੁਆਇਰੀ ਨਾ ਹੋਵੇ। ਮੈਂ ਇਹਦੀ ਖੋਜ ਕੀਤੀ, ਭੋਲਾ ਖਿਡਾਰੀ ਸੀ, ਭੋਲੇ ਤੇ ਸਾਰਾ ਗਰਜ ਡਿੱਗਿਆ ਤਾਂ ਗਲਤ ਕੰਮ ਵੀ ਉਹਨੇ ਕੀਤੇ। ਉਹਨੇ ਕਹਿਤਾ ਇੰਟਰੋਗੇਸ਼ਨ ਦੌਰਾਨ ਕਿ ਇੱਕ ਤਾਂ ਬਿਕਰਮ ਸਿੰਘ ਮਜੀਠੀਏ ਨੂੰ ਮੈਂ ਕਰੋੜਾਂ ਰੁਪਇਆ ਦਿੱਤਾ ਸੱਤੇ ਦੇ ਰਾਹੀਂ, ਤੇ ਇੱਕ ਮੈਂ 2012 ਦੀਆਂ ਚੋਣਾਂ 'ਚ ਅਸੀਂ ਇਹ ਅੰਦਾਜ਼ਾ ਲਾਇਆ ਡਰੱਗ ਵਾਲਿਆਂ ਨੇ ਵੀ ਮੁੱਖ ਮੰਤਰੀ ਕੌਣ ਬਣੂਗਾ, ਤੇ ਸਾਨੂੰ ਪਤਾ ਲੱਗਿਆ ਮੁੱਖ ਮੰਤਰੀ ਤਾਂ ਬਣੂਗਾ ਅਮਰਿੰਦਰ ਸਿੰਘ, ਤੇ ਅਮਰਿੰਦਰ ਸਿੰਘ ਨੂੰ ਅਸੀਂ ਡਰੱਗ ਦਾ 10 ਕਰੋੜ ਰੁਪਇਆ ਦੇ ਕੇ ਆਏ। ਇਹ ਬਿਆਨ ਦਿੱਤਾ ਉਹਨੇ। ਮਾਲਵੇ ਦਾ ਇੱਕ ਵੱਡਾ ਲੀਡਰ, ਉਹਨੇ ਕਿਹਾ ਪੈਸੇ ਖਾਧੇ ਡਰੱਗ 'ਚ।
ਉਹਨਾਂ ਇਸ ਤੋਂ ਇਲਾਵਾ ਕੈਪਟਨ ਤੇ ਬਾਦਲ ਪਰਿਵਾਰ ਨੂੰ ਇਤਿਹਾਸ ਵਿੱਚ ਪੰਜਾਬ ਨਾਲ ਕੀਤੇ ਕਥਿਤ ਧੋਖੇ ਬਾਰੇ ਮਾਫੀ ਮੰਗਣ ਲਈ ਕਿਹਾ। ਬਰਾੜ ਨੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਤੇ ਬੇਰੁਜ਼ਗਾਰਾਂ ਦੇ ਮਸਲੇ ਵੀ ਚੁੱਕੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਮਸਲੇ ਤੇ 15 ਅਗਸਤ ਤੱਕ ਕੁਝ ਨਾ ਕੀਤਾ ਤਾਂ ਉਹ ਕਿਸਾਨਾਂ ਦੇ ਲਈ ਲੜਾਈ ਲੜਨਗੇ। ਜਗਮੀਤ ਬਰਾੜ ਨੇ ਅੱਜ ਦੀ ਰੈਲੀ 'ਚ ਪੰਜਾਬ ਦੇ ਲੋਕਾਂ ਦੀ ਸਿਆਸੀ ਨਬਜ਼ ਫੜਨ ਦੀ ਕੋਸ਼ਿਸ਼ ਕੀਤੀ। ਮੋਹਾਲੀ ਦੇ ਚੱਪੜਚਿੜੀ ਦੇ ਇਤਿਹਾਸਕ ਮੈਦਾਨ ਦੇ ਵਿੱਚ ਪੰਜਾਬੀਅਤ ਮਹਾਕੁੰਭ ਨਾਮੀ ਰੈਲੀ ਕੀਤੀ ਗਈ। ਜਗਮੀਤ ਬਰਾੜ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਘੁੰਮ ਕੇ ਇਸ ਰੈਲੀ ਦੇ ਵਿੱਚ ਇਕੱਠ ਕਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਜਗਮੀਤ ਬਰਾੜ ਨੇ ਇਸ ਰੈਲੀ ਦੇ ਸਫਲ ਹੋਣ ਦਾ ਦਾਅਵਾ ਵੀ ਕੀਤਾ। ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਆਪਣੇ ਸਿਆਸੀ ਭਵਿੱਖ ਬਾਰੇ ਉਹ ਕੀ ਫੈਸਲਾ ਕਰਦੇ ਨੇ।